ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੀਆਂ ਕਤੀੜਾਂ ਹੈਗੀਆਂ ਨੇ, ਉਹਨਾਂ ਲਈ ਇੱਕ ਵੀਡੀਓ ਮੈਂ ਬਣਾਉਣੀ ਆ ਤੇ ਧਿਆਨ ਦੇ ਨਾਲ ਸੁਣਿਓ ਜ਼ਰੂਰ। ਮੈਂ ਉਹ ਸ਼ਬਦ ਨਹੀਂ ਵਰਤਨੇ, ਪਰ ਉੱਦਾਂ ਹਕੀਕਤ ਦੱਸ ਦਿੰਦਾ ਵੀ ਕੂੰਡੇ ਦੇ ਵਿੱਚ ਲੱਸੀ ਕਿਹਨੂੰ ਪਾਈ ਜਾਂਦੀ ਆ। ਤੁਹਾਨੂੰ ਪਤਾ ਨਾ, ਜਿਹੜੇ ਘਰਾਂ ਵਿੱਚ ਕੁੱਤੇ ਰੱਖੇ ਜਾਂਦੇ ਨੇ, ਉਹਨਾਂ ਨੂੰ ਲੱਸੀ ਪਾਈ ਜਾਂਦੀ ਹੈ। ਤੇ ਉਹ ਲੱਸੀ ਭਾਵੇਂ ਚਾਰ ਦਿਨਾਂ ਦੀ ਹੋਵੇ, ਭਾਵੇਂ ਪੰਜ ਦਿਨਾਂ ਦੀ ਹੋਵੇ, ਤੇ ਉਹ ਕੁੱਤੇ ਜਿਹੜੇ ਆ ਉਹ ਪੀ ਜਾਂਦੇ ਹੁੰਦੇ ਆ। ਤੇ ਹੁਣ ਜਿਗਰਾ ਰੱਖਿਓ, ਜਿਨ੍ਹਾਂ ਦੀ ਪੂਛ ਨੂੰ ਅੱਗ ਲੱਗੀ ਹੋਈ ਹੈ, ਜਿਹੜੇ ਕਹਿੰਦੇ ਨੇ ਕਮਲ ਕੌਰ ਦਾ ਕਤਲ ਕਰਕੇ ਵਧੀਆ ਕੀਤਾ ਅੰਮ੍ਰਿਤਪਾਲ ਮਹਿਰੋਂ ਕਤੀੜ ਨੇ, ਗੰਦਗੀ ਸਾਫ਼ ਕਰਤੀ। ਤੇ ਇਹ ਕੁਝ ਲੋਕ ਨਾ ਮੈਨੂੰ ਤਕਰੀਬਨ ਡਾਇਰੈਕਟਲੀ WhatsApp ਤੇ ਜਾਂ ਨਾਰਮਲ ਕਾਲਾਂ ਤੇ ਗਾਲਾਂ ਕੱਢਦੇ ਆ। ਅੱਛਾ, ਇਹਨਾਂ ਲਈ ਮੈਂ ਦੋ ਕੂੰਡੇ ਰੱਖੇ ਨੇ ਲੈ ਕੇ ਅੱਜ ਵਧੀਆ, ਜਿਹਦੇ ਵਿੱਚ ਦੋ ਤਿੰਨ ਕਿਲੋ ਲੱਸੀ ਪੈ ਜਾਂਦੀ ਹੈ, ਦੋ ਤਿੰਨ ਕਿਲੋ ਪਾਣੀ ਪੈ ਜਾਂਦਾ। ਸੱਚ ਇੱਕ ਰੋਟੀਆਂ ਵਾਸਤੇ ਵੀ ਰੱਖਿਆ, ਜਿਹੜੀਆਂ ਬੇਹੀਆਂ ਰੋਟੀਆਂ ਹੁੰਦੀਆਂ ਨੇ, ਉਹ ਤਿੰਨ ਕੁੰਡੇ ਲਾਏ ਆ ਮੈਂ। ਤੇ ਉਹ ਖਾਣੀ ਰੋਟੀ ਕਿੱਦਾਂ ਤੁਸੀਂ, ਉਹ ਲੱਸੀ ਕਿੱਦਾਂ ਲੱਕਣੀ ਹੈ, ਪਾਣੀ ਕਿੱਦਾਂ ਲੱਕਣਾ, ਉਹਦਾ ਤੁਹਾਨੂੰ ਮੈਂ ਪ੍ਰੋਸੀਜਰ ਦੱਸ ਦਿੰਦਾ ਵੀ ਉਹ ਕੀ ਹੋ ਸਕਦਾ। ਜਦੋਂ ਤੁਸੀਂ ਮੈਨੂੰ ਫੋਨ ਲਾਉਂਦੇ ਹੋ, ਆਹ ਫੋਨ ਮੈਂ ਅੱਜ ਬਾਰਾਂ ਕੁ ਹਜ਼ਾਰ ਦਾ ਸੈਕਿੰਡ ਹੈਂਡ ਲਿਆ, ਤੇ ਉੱਦਾਂ ਵੈਸੇ ਮੇਰੇ ਕੋਲ ਫੋਨ ਦੋ ਹੈਗੇ ਨੇ, ਪਰ ਇਹ ਤੁਹਾਡੇ ਵਾਸਤੇ ਲਿਆ ਕਿਉਂਕਿ ਫਿਰ ਤੁਹਾਨੂੰ ਤੰਗੀ ਨਾ ਆਵੇ, ਕਈ ਵਾਰੀ ਫੋਨ ਬਿਜੀ ਹੋਵੇ, ਫੋਨ ਚੱਕਿਆ ਨਾ ਜਾਵੇ। ਤੁਸੀਂ ਇਹ ਤੇ ਵੀਡੀਓ ਕਾਲ ਵੀ ਕਰ ਸਕਦੇ ਹੋ। ਜਿਹੜੇ ਗਾਲਾਂ ਦੇਣ ਵਾਲੇ ਆ, ਤੁਹਾਡੀ ਵੀਡੀਓ ਕਾਲ ਜਦੋਂ ਮੈਨੂੰ ਲੱਗ ਗਈ, ਮੈਂ ਉਹ ਕੁੰਡਿਆਂ ਦੇ ਸਾਹਮਣੇ ਫੋਨ ਏਦਾਂ ਕਰ ਦੇਣਾ। ਜਿਹਨੂੰ ਲੱਸੀ ਦੀ ਲੋੜ ਹੋਈ ਲੱਸੀ ਲੱਕ ਲਿਓ, ਪਾਣੀ ਲੋੜ ਹੋਈ ਪਾਣੀ ਲੱਕ ਲਿਓ, ਰੋਟੀਆਂ ਦੀ ਲੋੜ ਹੋਈ ਰੋਟੀਆਂ ਖਾ ਲਿਓ। ਤੇ ਮੈਂ ਇਹ ਫੋਨ ਇਦਾਂ ਨਹੀਂ ਹੈਗਾ ਵੀ ਹੱਥ ਫੜ ਕੇ ਰੱਖੂੰ, ਮੈਂ ਕੁੰਡਿਆਂ ਦੇ ਕੋਲੇ ਰੱਖ ਦੇਣਾ। ਨਾਰਮਲ ਕਾਲ ਲਾਈ ਤਾਂ ਠੀਕ ਹੈ, ਵੀਡੀਓ ਕਾਲ ਲਾਈ ਤਾਂ ਠੀਕ ਹੈ, WhatsApp ਲਾਈ ਤਾਂ ਕੋਈ ਚੱਕਰ ਨਹੀਂ। ਤੇ ਜਦੋਂ ਤੁਸੀਂ ਰੱਜ ਗਏ, ਜੇ ਦੁਬਾਰਾ ਲੋੜ ਹੋਈ, ਕੂੰਡਾ ਲੱਸੀ ਵਾਲਾ ਖਾਲੀ ਹੋ ਗਿਆ, ਤਾਂ ਚਾਰ ਪੰਜ ਦਿਨਾਂ ਦੀ ਬਚੀ ਹੁੰਦੀ ਹੈ, ਦੁਬਾਰਾ ਫੇਰ ਪਾ ਦਿਆਂਗੇ। ਰੋਟੀਆਂ ਅਸੀਂ ਤਕਰੀਬਨ ਜਿਹੜੀਆਂ ਸ਼ਾਮ ਨੂੰ ਪਕਾਈ ਦੀਆਂ ਨੇ, ਉਹ ਵੀ ਪੰਜ ਚਾਰ ਬਚ ਰਹਿੰਦੀਆਂ ਨੇ, ਉਹ ਪੀਪਾ ਲਾਇਆ ਹੋਇਆ, ਜਮ੍ਹਾਂ ਹੋ ਜਾਂਦੀਆਂ ਨੇ। ਦਾਲ ਹੁੰਦੀ ਹੈ, ਦੋ ਦਿਨਾਂ ਦਿਨਾਂ ਦੀ ਸਬਜ਼ੀ ਹੁੰਦੀ ਹੈ ਬਚੀ ਹੋਈ, ਉਹ ਸਾਰਾ ਕੁਝ ਪਾ ਦਿੰਦੇ ਪੀਪੇ ਵਿੱਚ ਤੇ ਉਹ ਇਕੱਠਾ ਕਰਕੇ ਰੱਖਿਆ ਹੋਇਆ। ਜੇ ਤਾਂ ਰੱਜ ਜਾਓ ਪੰਜ ਚਾਰ ਮਿੰਟਾਂ ਦੇ ਵਿੱਚ, ਤੁਹਾਨੂੰ ਪੰਜ ਮਿੰਟ ਟਾਈਮ ਵੀ ਦਿਆ ਕਰਨੇ ਆ ਵੀ ਪੰਜ ਮਿੰਟਾਂ ਵਿੱਚ ਬੰਦਾ ਦੋ ਤਿੰਨ ਰੋਟੀਆਂ ਖਾ ਲੈਂਦਾ, ਬੰਦਾ ਨਹੀਂ ਕੁੱਤਾ। ਤੇ ਉਹ ਤੁਸੀਂ ਫਿਰ ਓਨੇ ਸਮੇਂ ਦੇ ਵਿੱਚ ਖਾ ਲਿਆ ਕਰੋ। ਜੇ ਤੁਹਾਨੂੰ ਭੁੱਖ ਹੋਰ ਲੱਗੇ, ਫਿਰ ਦੂਜੀ ਵਾਰ ਕਾਲ ਫੇਰ ਕਰ ਲਿਓ ਤੇ ਫੇਰ ਲੱਸੀ ਪਾ ਦਿਆ ਕਰਾਂਗੇ, ਪਾਣੀ ਪਾ ਦਿਆ ਕਰਾਂਗੇ, ਰੋਟੀਆਂ ਪਾ ਦਿਆ ਕਰਾਂਗੇ। ਇਹ ਮੈਂ ਤਾਂ ਕਿਹਾ ਜੀ ਕਿਉਂਕਿ ਇਹ ਉਹ ਲੋਕ ਹੈ ਜਿਹੜੇ ਲੋਕ ਨਾ ਕਈਆਂ ਹਰਾਮਖੋਰਾਂ ਨੇ ਆਪਣੀ ਆਈਡੀ ਤੇ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਦੀ ਤਸਵੀਰ ਲਾਈ ਹੋਈ ਹੈ।
ਕਈਆਂ ਨੇ ਦਰਬਾਰ ਸਾਹਿਬ ਦੀ ਤਸਵੀਰ ਲਾਈ ਹੋਈ ਹੈ, ਕਈਆਂ ਨੇ ਭਿੰਡਰਾਂ ਵਾਲੀ ਤਸਵੀਰ ਲਾਈ ਹੋਈ ਹੈ, ਕਈਆਂ ਨੇ ਕਤੀੜ ਮਹਿਰੋਂ ਦੀ ਲਾਈ ਹੋਈ ਹੈ, ਤੇ ਕਈਆਂ ਨੇ ਨਾ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਜਿੱਥੇ ਹੋਇਆ ਅੰਗ ਦਿਸ ਰਹੇ ਨੇ ਪਾਵਨ ਗੁਰੂ ਪਾਤਸ਼ਾਹ ਦੇ, ਉਹ ਤਸਵੀਰ ਲਾਈ ਹੋਈ ਹੈ। ਜਦੋਂ ਫੋਨ ਕਰਦੇ ਨੇ ਇਹਨਾਂ ਤੋਂ ਪੁੱਛੋ ਤੁਸੀਂ ਕੌਣ ਬੋਲਦੇ ਹੋ, ਤੈਂ ਕੀ ਲੈਣਾ? ਅੱਛਾ, ਮੈਂ ਉਹ ਗਾਲ ਕੱਢਣੀ ਨਹੀਂ ਜਿਹੜੀ ਕੁੜੀ ਦੀ ਗਾਲ ਕੱਢਦੇ ਨੇ, ਉਹ ਤੁਹਾਨੂੰ ਪਤਾ ਹੀ ਹੈ ਕਮੈਂਟਾਂ ਵਿੱਚ ਇਹਨਾਂ ਦੀ ਕਰਤੂਤ ਦਾ। ਮਤਲਬ ਜਦੋਂ ਇਹਨਾਂ ਨੇ ਫੋਨ ਲਾ ਲਿਆ, ਮੈਂ ਬਹੁਤ ਵਾਰੀ ਕਿਹਾ ਪਹਿਲਾਂ ਬੜੇ ਪਿਆਰ ਨਾਲ, ਜਿਵੇਂ ਕੋਈ ਨਾ ਉਹ ਜਿਵੇਂ ਇਹ ਕਹਿੰਦੇ ਵੀ ਦਸਵਾਂ ਦਵਾਰ ਖੁੱਲ ਗਿਆ, ਮੈਂ ਤਾਂ ਬ੍ਰਹਮ ਗਿਆਨੀ ਆ, ਏਦਾਂ ਲੱਗੂ ਬੜੇ ਪਿਆਰ ਨਾਲ। ਫਿਰ ਕਹਿਣਗੇ ਗਿਆਨੀ ਜੀ ਤੁਹਾਡਾ ਪਰਿਵਾਰ ਠੀਕ ਠਾਕ ਜੇ, ਚੜ੍ਹਦੀ ਕਲਾ ਜੇ, ਬਾਣੀ ਪੜ੍ਹਦੇ ਜੇ? ਮੈਂ ਕਿਹਾ ਤੁਸੀਂ ਪੜ੍ਹਦੇ? ਹਾਂਜੀ, ਅਸੀਂ ਵੀ ਸੁਖਮਨੀ ਸਾਹਿਬ ਦਾ ਪਾਠ ਕੀਤਾ ਹੈ। ਇਹ ਗੱਲਬਾਤ ਕਰਕੇ ਫਿਰ ਬਾਅਦ ਦੇ ਵਿੱਚ ਤੇਰੀ ਮਾਂ ਨੂੰ, ਤੇਰੀ ਭੈਣ ਨੂੰ, ਤੇਰੀ ਕੁੜੀ ਨੂੰ, ਫਿਰ ਆ ਇਹਨਾਂ ਦੀ ਕਰਤੂਤ ਹੁੰਦੀ ਹੈ। ਹੁਣ ਇਹਨਾਂ ਲੋਕਾਂ ਲਈ, ਚਲੋ ਲੋਕ ਸ਼ਬਦ ਮੈਂ ਵਰਤ ਲਿਆ, ਪਰ ਇਹਨਾਂ ਲਈ ਇਹ ਤਿੰਨ ਕੁੰਡੇ ਰੱਖੇ ਨੇ ਜੀ। ਕੁੰਡੇ ਪਤਾ ਪਿੰਡਾਂ ਵਿੱਚ ਪਏ ਨੇ, ਉਹਦੇ ਵਿੱਚ ਕੁੱਤਿਆਂ ਨੂੰ ਲੱਸੀ ਪਾਈ ਦੀ ਹੁੰਦੀ ਹੈ, ਰੋਟੀਆਂ ਪਾ ਦੇਈਦੀਆਂ, ਪਾਣੀ ਪਾ ਦੇਈਦਾ, ਤੇ ਉਹ ਇਹਨਾਂ ਲੋਕਾਂ ਲਈ ਲਾ ਕੇ ਰੱਖੇ ਹੈ। ਤੇ ਆਹ ਫੋਨ ਇੱਕ ਬਾਰਾਂ ਕੁ ਹਜ਼ਾਰ ਦਾ ਸੈਕਿੰਡ ਹੈਂਡ ਲਿਆ ਇਹ, ਇਹ ਸਪੈਸ਼ਲੀ ਹੈ ਇਹ। ਇਹ ਮੈਂ ਤਾਂ ਲਿਆ ਕਿਉਂਕਿ ਮੇਰੇ ਫੋਨ ਬਿਜੀ ਹੁੰਦੇ ਆ, ਤੇ ਇਹਦੇ ਲਈ ਇੱਕ ਮੈਂ ਬੰਦਾ ਰੱਖਿਆ, ਉਹਨੂੰ ਪੰਜ ਹਜ਼ਾਰ ਤਨਖਾਹ ਦੇਣੀ ਹੈ, ਤੇ ਉਹਨੇ ਹੋਰ ਕੁਛ ਨਹੀਂ ਕਰਨਾ, ਉਹਨੇ ਫੋਨ ਫੜ ਕੇ ਕੁੰਡੇ ਦੇ ਸਾਹਮਣੇ ਕਰਨਾ। ਜਿਹਨੂੰ ਲੱਸੀ ਦੀ ਲੋੜ ਹੋਈ ਲੱਸੀ ਲੱਕ ਲਿਓ, ਪਾਣੀ ਦੀ ਲੋੜ ਹੋਈ ਪਾਣੀ ਲੱਕ ਲਿਓ, ਰੋਟੀਆਂ ਦੀ ਲੋੜ ਹੋਈ ਰੋਟੀਆਂ ਖਾ ਲਿਓ, ਠੀਕ ਹੈ। ਤੇ ਮੈਂ ਕਿਸੇ ਨੂੰ ਗਾਲ ਕੱਢਣੀ ਨਹੀਂ, ਫੋਨ ਜ਼ਰੂਰ ਚੱਕਾਂਗੇ। ਤੇ ਫੋਨ ਚੱਕ ਕੇ ਜਿਹੜਾ ਮੇਰਾ ਬੰਦਾ ਰੱਖਿਆ ਉਹ ਇੱਦਾਂ ਰੱਖ ਦੂਗਾ, ਪੰਜ ਮਿੰਟ ਟਾਈਮ ਦੇਊਗਾ, ਫਿਰ ਬਹੁ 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 ਜਿੰਨਾ ਮਰਜ਼ੀ ਕਰਨਾ ਕਰੀ ਜਾਇਓ, ਸਾਨੂੰ ਕੋਈ ਪਰਵਾਹ ਨਹੀਂ। ਮੈਂ ਜਿਹੜੀ ਗੱਲ ਕਹਿਤੀ ਉਹ ਪੱਥਰ ਤੇ ਲੀਕ ਹੈ, ਉਹ ਕਹਿਤੀ ਵੀ ਕਮਲ ਕੌਰ ਦਾ ਕਤਲ ਜਿਹੜਾ ਗਲਾ ਘੁੱਟ ਕੇ ਉਹ ਕੁੜੀ ਨੂੰ ਮਾਰਿਆ ਅੰਮ੍ਰਿਤਪਾਲ ਮਹਿਰੋਂ ਨੇ, ਇਹ ਬੁਜ਼ਦਿਲਾਂ ਦੀ ਨਿਸ਼ਾਨੀ ਹੈ ਔਰ ਪੂਰੀ ਕੌਮ ਦੇ ਮੱਥੇ ਤੇ ਕਲੰਕ ਲਾਇਆ, ਇਹ ਮੈਂ ਗੱਲ ਕਹਿਤੀ। ਤੇ ਜਿਹੜੇ ਆ ਕੁੰਡੇ ਲਏ ਨੇ ਜੀ ਨਵੇਂ, ਇਹਨਾਂ ਦੀ ਵਰਤੋਂ ਜ਼ਰੂਰ ਕਰ ਲਿਓ, ਕਿਉਂਕਿ ਸੌ ਰੁਪਏ ਦਾ ਇੱਕ ਕੁੰਡਾ ਆਇਆ, ਤਿੰਨ ਸੌ ਤੇ ਲੱਗਾ, ਪੰਜ ਹਜ਼ਾਰ ਰੁਪਈਆ ਜਿਹੜਾ ਬੰਦਾ ਫੋਨ ਸਾਹਮਣੇ ਕਰੂਗਾ ਉਹਨੂੰ ਦੇਣਾ ਹੈ, ਤੇ ਬਾਰਾਂ ਸਾਢੇ ਬਾਰਾਂ ਹਜ਼ਾਰ ਦਾ ਫੋਨ ਲੱਗਾ ਆਇਆ ਜਿਹੜਾ ਮੈਂ ਲਿਆ ਸੈਕਿੰਡ ਹੈਂਡ, ਯਾਨੀ ਕਿ ਇਹਦਾ ਮੁੱਲ ਤਾਂ ਮੁੜੂਗਾ ਜੇ ਤੁਸੀਂ ਕਾਲਾਂ ਕਰੋਗੇ ਤੇ ਤੁਹਾਨੂੰ ਉਹ ਕੁੰਡੇ ਦਿਖਾ ਦਿਆਂਗੇ ਵੀ ਆਹ ਪਏ ਨੇ, ਠੀਕ ਹੈ। ਇਹ ਬੇਸ਼ਰਮੀ ਆ ਉਹਨਾਂ ਲੋਕਾਂ ਲਈ ਜਿਹੜੇ ਬੰਦੇ ਕਹਿੰਦੇ ਅਸੀਂ ਸਿੱਖ ਹਾਂ ਜੀ, ਤੇ ਇਦੋਂ ਵੱਧ ਕੁੱਤੇ ਖਾਣੀ ਹੋਰ ਮੈਂ ਕਰ ਨਹੀਂ ਸਕਦਾ। ਇਹ ਪਿਆਰ ਦੇ ਨਾਲ ਹੀ ਕੀਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।